ਸਾਥੋਂ ਜ਼ਿਆਦਾ ਚੱਲਿਆ, ਸਾਥੋਂ ਜ਼ਿਆਦਾ ਚੱਲਿਆ, ਖਤ ਦਾ ਜਵਾਬ ਗੁਰਾਂ ਲਿਖ ਘੱਲਿਆ, ਖਤ ਦਾ ਜਵਾਬ ਗੁਰਾਂ ਲਿਖ ਘੱਲਿਆ। ਅਸੀਂ ਇੱਥੇ ਆਪ ਨਹੀਂ ਆਏ ਚੱਲ ਕੇ, ਨੀ ਨਹੀਂ ਆਏ ਚੱਲ ਕੇ, ਨਹੀਂ ਬੈਠੇ ਰਹਿਣਾ ਬਗਦਾਦ ਮੱਲ ਕੇ, ਨਹੀਂ ਬੈਠੇ ਰਹਿਣਾ ਬਗਦਾਦ ਮੱਲ ਕੇ। ਕਰੇ ਕਰਤਾਰ ਜੋ ਨਹੀਂ ਜਾਂਦਾ ਝੱਲਿਆ, ਕਰੇ ਕਰਤਾਰ ਉਹ ਨਹੀਂ ਜਾਂਦਾ ਝੱਲਿਆ, ਖਤ ਦਾ ਜਵਾਬ ਗੁਰਾਂ ਲਿਖ ਘੱਲਿਆ, ਖਤ ਦਾ ਜਵਾਬ ਗੁਰਾਂ ਲਿਖ। ਤੁਸੀਂ ਚਾਹੁੰਦੇ ਬੰਦ ਕਰ ਨੀਰ ਬਾਬੇ, ਇਹ ਜਦੋਂ ਵੱਜੇ ਰੱਬ ਆਉਂਦਾ ਯਾਦ ਏ, ਇਹ ਜਦੋਂ ਵੱਜੇ ਰੱਬ ਆਉਂਦਾ ਯਾਦ ਏ। ਓ ਹਿਰਦੇ 'ਚ ਮੇਰੇ ਇਹਨੇ ਥਾਂ ਮੱਲਿਆ, ਇਹਨੇ ਥਾਂ ਮੱਲਿਆ, ਖਤ ਦਾ ਜਵਾਬ ਗੁਰਾਂ ਲਿਖ ਘੱਲਿਆ, ਖਤ ਦਾ ਜਵਾਬ ਗੁਰਾਂ ਲਿਖ ਘੱਲਿਆ। ਸੱਚ ਝੂਠ ਕੋਲੋਂ ਜਾਣਾ ਨਹੀਂ ਦਬੱਲਿਆ, ਜਾਣਾ ਨਹੀਂ ਦਬੱਲਿਆ, ਖਤ ਦਾ ਜਵਾਬ ਗੁਰਾਂ ਲਿਖ ਘੱਲਿਆ, ਖਤ ਦਾ ਜਵਾਬ ਗੁਰਾਂ ਲਿਖ ਘੱਲਿਆ।
ਸੰਗਤਪੁਰੀ ਕਹੇ ਗੁਰਾਂ ਬੋਲ ਸੱਚ ਦੇ, ਸੰਗਤਪੁਰੀ ਕਹੇ ਗੁਰਾਂ ਪੜ ਕੇ ਟਕਾਜੀਆਂ ਦੇ ਦਿਲ ਮੱਚਦੇ, ਪੜ ਕੇ ਟਕਾਜੀਆਂ ਦੇ ਦਿਲ ਮੱਚਦੇ।
ਗੁੱਸੇ ਵਿੱਚ ਕਾਜੀ ਪੀਰ ਵਾਲੇ ਚੱਲਿਆ, ਗੁੱਸੇ ਵਿੱਚ ਕਾਜੀ ਪੀਰ ਵਾਲੇ ਚੱਲਿਆ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਅੱਲਾ ਵਾਹਿਗੁਰੂ ਹਰੀ ਦਾ ਨਾਮ ਇੱਕ ਹੈ, ਪਰਮਾ ਇੱਕ ਹੈ, ਪਰਮਾ ਵਿੱਚ ਪੈ ਗਈ ਦੁਨੀਆ। ਅੱਲਾ ਵਾਹਿਗੁਰੂ ਹਰੀ ਦਾ ਨਾਮ ਇੱਕ ਹੈ, ਪਰਮਾ ਵਿੱਚ ਪੈ ਗਈ ਦੁਨੀਆ। ਅੱਲਾ ਅੱਵਲ ਅੱਲਾ ਨੂਰ ਉਪਾਇਆ। ਸਭ ਬੰਦੇ। ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ।
ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ। ਵਾਹਿਗੁਰੂ ਹਰੀ ਦਾ ਨਾਮ ਇੱਕ ਹੈ, ਭਰਮਾਂ ਵਿੱਚ ਪੈ ਗਈ ਦੁਨੀਆ। ਅੱਲਾ ਵਾਹਿਗੁਰੂ ਹਰੀ ਦਾ ਨਾਮ ਇੱਕ ਹੈ, ਭਰਮਾਂ ਵਿੱਚ ਪੈ ਗਈ ਦੁਨੀਆ। ਅੱਲਾ। ਇੱਕ ਨੂਰ ਤੇ ਸਭ ਜਗ ਉਪਜਿਆ, ਇੱਕ ਨੂਰ ਤੇ ਸਭ ਜਗ ਉਪਜਿਆ। ਇੱਕ ਨੂਰ ਤੇ ਸਭ ਜਗ ਉਪਜਿਆ, ਇੱਕ ਨੂਰ ਤੇ ਸਭ ਜਗ ਉਪਜਿਆ। ਕੌਣ ਭਲੇ ਕੋ ਮੰਦੇ, ਭਰਮਾਂ ਵਿੱਚ ਪੈ ਗਈ ਦੁਨੀਆ। ਅੱਲਾ ਵਾਹਿਗੁਰੂ ਹਰੀ ਦਾ ਨਾਮ ਇੱਕ ਹੈ, ਭਰਮਾਂ ਵਿੱਚ ਪੈ ਗਈ ਦੁਨੀਆ।
ਚਲੋ ਅੱਗੇ ਅੱਗੇ। ਪਿੱਛੇ ਦੇ ਦੋ, ਪਿੱਛੇ ਬੰਦ।
ਕੋਈ ਉਚਾਰਦੇ ਨੇ ਕਲਮਾ ਆਪਣਾ, ਕੋਈ ਉਚਾਰਦੇ ਨੇ ਧਰਮ ਨਵਾਂ, ਕੋਈ ਇੱਥੇ ਚੱਲਣ ਲੱਗੇ। ਕਲਮਾ ਬਣਾ। ਕਲਮਾ ਆਪਣਾ ਕੋਈ
ਉਚਾਰਦੇ ਨੇ, ਉਚਾਰਦੇ ਨੇ ਧਰਮ ਨਵਾਂ ਕੋਈ ਇੱਥੇ ਚਲਾਉਣ ਲੱਗੇ।
ਕਾਫਰ ਕੋਈ ਹੈ ਸ਼ਹਿਰ ਦੇ ਵਿੱਚ ਆਇਆ, ਵਿੱਚ ਆਇਆ, ਵਿੱਚ ਆਇਆ। ਕਾਫਰ ਕੋਈ ਹੈ ਸ਼ਹਿਰ ਦੇ ਵਿੱਚ ਆਇਆ, ਕਾਫਰ ਕੋਈ ਹੈ ਸ਼ਹਿਰ ਦੇ ਵਿੱਚ ਆਇਆ, ਗੱਲ ਹਰ ਦੇ ਤਾਈ ਸਮਝਾਉਣ ਲੱਗੇ।
ਕਾਫਰ ਕੋਈ ਵਿੱਚ ਆਇਆ, ਕਾਫਰ ਕੋਈ ਹੈ ਸ਼ਹਿਰ ਦੇ ਵਿੱਚ ਆਇਆ, ਗੱਲ ਹਾਰੂ ਦੇ ਤਾਈ ਸਮਝਾਉਣ ਲੱਗੇ।
ਸੱਦੋ ਸਭਾ ਵਿੱਚ ਉਹਨਾਂ ਨੂੰ ਸਜ਼ਾ ਦੇਵੋ, ਸਜ਼ਾ ਦੇਵੋ, ਸਜ਼ਾ ਦੇਵੋ। ਸੱਦੋ ਸਭਾ ਵਿੱਚ ਉਹਨਾਂ ਨੂੰ ਸਜ਼ਾ ਦੇਵੋ, ਪਾਏ ਪੂਰਨੇ ਜਿਹੜੇ ਮਿਟਾਉਣ ਲੱਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਇਆ ਦੇ ਮਹਾਂਵਾਕ ਅਨੁਸਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜਿਆਂ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਸੱਤ ਤਰੀਕ ਤੋਂ ਲੈ ਕੇ ਨੌਂ ਤਰੀਕ ਤੱਕ ਪਿੰਡ ਢੱਡੇ ਵਿਖੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜਿਆਂ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਗਏ ਸਨ। ਸੋ ਜਿਹਦੇ ਵਿੱਚ ਸੱਤ ਤਰੀਕ ਨੂੰ ਅਖੰਡ ਪਾਠ ਆਰੰਭ ਹੋਏ, ਅੱਠ ਤਰੀਕ ਨੂੰ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਹੇਠ ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਛਤਰ ਛਾਇਆ ਦੇ ਹੇਠ ਵਿਸ਼ਾਲ ਨਗਰ ਕੀਰਤਨ ਪੂਰੇ ਨਗਰ ਦੀ ਪਰਿਕਰਮਾ ਕਰਦੇ ਹੋਇਆਂ ਸੰਗਤਾਂ ਦੇ ਸਹਿਯੋਗ ਦੇ ਨਾਲ, ਗੁਰੂ ਪਿਆਰਿਆਂ ਦੇ ਸਹਿਯੋਗ ਦੇ ਨਾਲ ਕੱਢਿਆ ਗਿਆ, ਜਿਹਦੇ ਵਿੱਚ ਸਾਰੀਆਂ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਡਾਕਟਰ ਅੰਬੇਦਕਰ ਨਗਰ ਦੀ ਸੰਗਤ ਵੱਲੋਂ ਬੜੇ ਸ਼ਰਧਾ ਤੇ ਸਤਿਕਾਰ ਦੇ ਨਾਲ ਨਗਰ ਕੀਰਤਨ ਜੀ ਆਇਆਂ ਕਿਹਾ ਗਿਆ। ਸੋ ਜਿੰਨੀਆਂ ਵੀ ਸੰਗਤਾਂ ਨੇ ਇਸ ਨਗਰ ਕੀਰਤਨ ਦੇ ਸੇਵਾਵਾਂ ਨਿਭਾਈਆਂ, ਮਾਲਕ ਜੀ ਮਿਹਰ ਕਰਨ, ਤੰਦਰੁਸਤੀ ਬਖਸ਼ਣ, ਸਭਨਾਂ ਨੂੰ ਚੜ੍ਹਦੀ ਕਲਾ ਦੀ ਦਾਤ ਬਖਸ਼ਣ। ਸੋ ਦਾਸ ਭਾਈ ਅਮਰਿੰਦਰ ਸਿੰਘ ਜੀ, ਹੈੱਡ ਗ੍ਰੰਥੀ, ਗੁਰਦੁਆਰਾ ਗੁਰਦੁਆਰਾ ਗੁਰੂ ਨਾਨਕ ਸਿੰਘ ਸਭਾ ਤੋਂ ਆਪ ਸਾਰੀਆਂ ਸੰਗਤਾਂ ਨੂੰ ਧੰਨ ਗੁਰੂ ਨਾਨਕ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ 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 ਵਧਾਈਆਂ ਦੇ ਰਹੇ ਨੇ। ਕਿਰਪਾ ਕਰਨ ਮਾਲਕ ਜੀ ਸਭਨਾਂ ਨੂੰ ਖੁਸ਼ੀਆਂ ਬਖਸ਼ਣ, ਤੰਦਰੁਸਤ ਤੰਦਰੁਸਤੀਆਂ ਬਖਸ਼ਣ। ਸੋ ਕੱਲ ਨੂੰ ਨੌਂ ਤਰੀਕ ਨੂੰ ਵਿਸ਼ੇਸ਼ ਦੀਵਾਨ ਸਜਾਏ ਜਾਣਗੇ। ਸੋ ਆਪ ਸਾਰੀਆਂ ਸੰਗਤਾਂ ਨੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।